ਸਤਿ ਸ੍ਰੀ ਅਕਾਲ, ਮੈਂ ਹਾਂ ਸ੍ਰੀ ਮੁਕਤਸਰ ਸਾਹਿਬ ਤੋਂ ਜਸਵਿੰਦਰ ਸਿੰਘ ਬਿੱਟਾ ਅਤੇ Harman Radio Australia ਤੋਂ ਇਸ ਘੰਟੇ ਦੀਆਂ ਸੰਖੇਪ ਖਬਰਾਂ ਲੈ ਕੇ ਹਾਜ਼ਰ ਹਾਂ। ਪਹਿਲਾਂ ਚੋਣਵੀਆਂ ਖਬਰਾਂ। ਭਾਰਤੀ ਉਡਾਣਾਂ ਤੇ ਪਾਬੰਦੀ ਨਾਲ ਪਾਕਿਸਤਾਨ ਨੂੰ ਚਾਰ ਦਸ਼ਮਲਵ ਇੱਕ ਅਰਬ ਦਾ ਘਾਟਾ। ਐਲਬਾਨੀਜ਼ੀ ਨੇ ਗਾਜ਼ਾ ਸ਼ਹਿਰ ਤੇ ਇਜ਼ਰਾਈਲ ਦੇ ਕਬਜ਼ੇ ਦੀ ਯੋਜਨਾ ਦੀ ਸਖਤ ਨਿੰਦਾ ਕੀਤੀ। ਟਰੰਪ-ਪੁਤਿਨ ਸੰਮੇਲਨ ਉਮੀਦਾਂ, ਜ਼ੇਲੈਂਸਕੀ ਦਾ ਇਨਕਾਰ। ਵਿਕਟੋਰੀਆ ਵੈਸਟਰਨ ਹਾਈਵੇਅ ਤੇ ਟਰੱਕਾਂ ਦੀ ਭਿਆਨਕ ਟੱਕਰ, ਅੱਗ ਲੱਗੀ। ਨਾਨਾ ਗਲੇਨ 'ਚ ਕਤਲ ਦੀ ਕੋਸ਼ਿਸ਼ ਦੇ ਦੋਸ਼ ਹੇਠ ਭਰਾ ਨੂੰ ਗੋਲੀ ਮਾਰਨ ਵਾਲਾ ਗ੍ਰਿਫਤਾਰ। ਵਿਸ਼ਵ ਖੇਡਾਂ 'ਚ ਯਾਦਵ ਨੇ ਜਿੱਤਿਆ ਕਾਂਸੀ। ਹੁਣ ਖਬਰਾਂ ਵਿਸਥਾਰ ਨਾਲ। ਭਾਰਤੀ ਉਡਾਣਾਂ ਤੇ ਪਾਬੰਦੀ ਨਾਲ ਪਾਕਿਸਤਾਨ ਨੂੰ ਚਾਰ ਦਸ਼ਮਲਵ ਇੱਕ ਅਰਬ ਦਾ ਘਾਟਾ। ਪਾਕਿਸਤਾਨ ਨੂੰ ਭਾਰਤੀ ਏਅਰਲਾਈਨਾਂ ਲਈ ਆਪਣਾ ਹਵਾਈ ਖੇਤਰ ਬੰਦ ਰੱਖਣ ਕਰਕੇ ਪਿਛਲੇ ਦੋ ਮਹੀਨਿਆਂ ਵਿੱਚ ਚਾਰ ਅਰਬ ਦਸ ਕਰੋੜ ਰੁਪਏ ਦਾ ਨੁਕਸਾਨ ਹੋਇਆ ਹੈ। ਕਸ਼ਮੀਰ ਵਿੱਚ ਬਾਈ ਅਪ੍ਰੈਲ ਨੂੰ ਹੋਏ ਪਹਿਲਗਾਮ ਅਤਿਵਾਦੀ ਹਮਲੇ ਤੋਂ ਬਾਅਦ ਪਾਕਿਸਤਾਨ ਅਤੇ ਭਾਰਤ ਨੇ ਇੱਕ ਦੂਜੇ ਦੀਆਂ ਏਅਰਲਾਈਨਾਂ ਲਈ ਆਪਣੇ ਹਵਾਈ ਖੇਤਰ ਬੰਦ ਕਰ ਦਿੱਤੇ ਸਨ। ਇਸ ਹਮਲੇ ਵਿੱਚ ਛੱਬੀ ਲੋਕ ਮਾਰੇ ਗਏ ਸਨ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਸੈਲਾਨੀ ਸਨ। ਸੱਤ ਤੋਂ ਦਸ ਮਈ ਦੇ ਟਕਰਾਅ ਦੌਰਾਨ ਦੋਵਾਂ ਦੇਸ਼ਾਂ ਦੇ ਸਬੰਧ ਵਿਗੜਨ ਤੋਂ ਬਾਅਦ ਹਵਾਈ ਖੇਤਰ ਤੇ ਪਾਬੰਦੀ ਵਧਾ ਦਿੱਤੀ ਗਈ ਸੀ। ਭਾਰਤ ਨੇ ਸੱਤ ਮਈ ਨੂੰ ਆਪਰੇਸ਼ਨ ਸਿੰਦੂਰ ਸ਼ੁਰੂ ਕੀਤਾ ਸੀ ਅਤੇ ਪਾਕਿਸਤਾਨ ਦੇ ਕੰਟਰੋਲ ਵਾਲੇ ਖੇਤਰਾਂ ਵਿੱਚ ਦਹਿਸ਼ਤਗਰਦਾਂ ਦੇ ਬੁਨਿਆਦੀ ਢਾਂਚਿਆਂ ਨੂੰ ਤਬਾਹ ਕਰ ਦਿੱਤਾ ਸੀ। ਰੋਜ਼ਨਾਮਚਾ ਡਾਨ ਦੀ ਰਿਪੋਰਟ ਅਨੁਸਾਰ ਰੱਖਿਆ ਮੰਤਰਾਲੇ ਨੇ ਸ਼ੁੱਕਰਵਾਰ ਨੂੰ ਕੌਮੀ ਅਸੈਂਬਲੀ ਨੂੰ ਦੱਸਿਆ ਕਿ ਭਾਰਤੀ ਰਜਿਸਟਰਡ ਜਹਾਜ਼ਾਂ ਲਈ ਹਵਾਈ ਖੇਤਰ ਬੰਦ ਕੀਤੇ ਜਾਣ ਨਾਲ ਪਾਕਿਸਤਾਨ ਏਅਰਪੋਰਟ ਅਥਾਰਟੀ ਪੀ ਏ ਏ ਨੂੰ ਚਾਰ ਅਰਬ ਦਸ ਕਰੋੜ ਰੁਪਏ ਦਾ ਨੁਕਸਾਨ ਹੋਇਆ ਹੈ। ਮੰਤਰਾਲੇ ਨੇ ਕਿਹਾ ਕਿ ਚੌਵੀ ਅਪ੍ਰੈਲ ਤੋਂ ਤੀਹ ਜੂਨ ਤੱਕ ਇਹ ਘਾਟਾ ਓਵਰਫਲਾਇੰਗ ਮਾਲੀਏ ਵਿੱਚ ਸੀ। ਮੰਤਰਾਲੇ ਨੇ ਇਹ ਵੀ ਕਿਹਾ ਕਿ ਇਹ ਰਕਮਾਂ ਸਿਰਫ ਮਾਲੀਆ ਘਾਟੇ ਨੂੰ ਦਰਸਾਉਂਦੀਆਂ ਹਨ, ਕੁੱਲ ਵਿੱਤੀ ਨੁਕਸਾਨ ਨੂੰ ਨਹੀਂ। ਪਾਕਿਸਤਾਨ ਦਾ ਹਵਾਈ ਖੇਤਰ ਭਾਰਤੀ ਏਅਰਲਾਈਨਾਂ ਅਤੇ ਜਹਾਜ਼ਾਂ ਨੂੰ ਛੱਡ ਕੇ ਸਾਰਿਆਂ ਲਈ ਖੁੱਲ੍ਹਾ ਹੈ ਅਤੇ ਇਸੇ ਤਰ੍ਹਾਂ ਪਾਕਿਸਤਾਨੀ ਏਅਰਲਾਈਨਾਂ ਦੇ ਭਾਰਤੀ ਹਵਾਈ ਖੇਤਰ ਵਿੱਚ ਦਾਖਲੇ ਤੇ ਪਾਬੰਦੀ ਲੱਗੀ ਹੋਈ ਹੈ। ਐਲਬਾਨੀਜ਼ੀ ਨੇ ਗਾਜ਼ਾ ਸ਼ਹਿਰ ਤੇ ਇਜ਼ਰਾਈਲ ਦੇ ਕਬਜ਼ੇ ਦੀ ਯੋਜਨਾ ਦੀ ਸਖਤ ਨਿੰਦਾ ਕੀਤੀ। ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਐਂਥਨੀ ਐਲਬਾਨੀਜ਼ੀ ਨੇ ਨਿਊਜ਼ੀਲੈਂਡ ਦੀ ਯਾਤਰਾ ਦੌਰਾਨ ਇਜ਼ਰਾਈਲੀ ਫੌਜੀਆਂ ਨੂੰ ਗਾਜ਼ਾ ਸਿਟੀ ਵਿੱਚ ਦਾਖਲ ਹੋਣ ਅਤੇ ਮੱਧ ਪੂਰਬ ਵਿੱਚ ਸੰਘਰਸ਼ ਵਧਾਉਣ ਵਿਰੁੱਧ ਅਪੀਲ ਕੀਤੀ ਹੈ। ਇਹ ਟਿੱਪਣੀਆਂ ਬੈਂਜਾਮਿਨ ਨੇਤਨਯਾਹੂ ਦੀ ਪੱਟੀ ਤੇ ਪੂਰਾ ਫੌਜੀ ਕੰਟਰੋਲ ਲੈਣ ਦੀ ਯੋਜਨਾ ਦੇ ਮੱਦੇਨਜ਼ਰ ਆਈਆਂ ਹਨ, ਜਿਸ ਵਿੱਚ ਕਬਜ਼ੇ ਵਾਲੇ ਫਲਸਤੀਨੀ ਖੇਤਰ ਦਾ ਕੇਂਦਰ ਗਾਜ਼ਾ ਸਿਟੀ ਵੀ ਸ਼ਾਮਲ ਹੈ। ਐਲਬਾਨੀਜ਼ੀ ਨੇ ਕਿਹਾ, ਇਹ ਵਿਚਾਰ ਕਿ ਇਸ ਨੂੰ ਜਾਰੀ ਰੱਖਿਆ ਜਾ ਸਕਦਾ ਹੈ, ਪੂਰੀ ਤਰ੍ਹਾਂ ਅਸਵੀਕਾਰਯੋਗ ਹੈ। ਗ੍ਰਹਿ ਮੰਤਰੀ ਟੋਨੀ ਬਰਕ ਨੇ ਕਿਹਾ ਕਿ ਇਹ ਧਾਰਨਾ ਕਿ ਤੁਸੀਂ ਹਮਾਸ ਦੇ ਵਿਰੁੱਧ ਕਮਜ਼ੋਰ ਹੋ ਜਦ ਤੱਕ ਤੁਸੀਂ ਫਲਸਤੀਨੀ ਲੋਕਾਂ ਵਿਰੁੱਧ ਬੇਰਹਿਮ ਨਹੀਂ ਹੁੰਦੇ, ਇੱਕ ਹਾਸੋਹੀਣਾ ਪ੍ਰਸਤਾਵ ਹੈ।
ਉਪ ਪ੍ਰਧਾਨ ਮੰਤਰੀ ਰਿਚਰਡ ਮਾਲਸ ਨੇ ਕਿਹਾ ਕਿ ਆਸਟ੍ਰੇਲੀਆ ਇਜ਼ਰਾਈਲ ਨੂੰ ਹਥਿਆਰਾਂ ਦੀ ਸਪਲਾਈ ਨਹੀਂ ਕਰ ਰਿਹਾ ਹੈ। ਆਸਟ੍ਰੇਲੀਆ ਦੇ ਕਈ ਸਹਿਯੋਗੀਆਂ ਵਾਂਗ ਅਲਬਾਨੀਆ ਸਰਕਾਰ ਵੀ ਆਉਣ ਵਾਲੇ ਹਫ਼ਤਿਆਂ ਵਿੱਚ ਫਲਸਤੀਨ ਨੂੰ ਰਸਮੀ ਮਾਨਤਾ ਦੇਣ ਦਾ ਐਲਾਨ ਕਰੇਗੀ। ਭੁੱਖਮਰੀ ਨਾਲ ਮਰਨ ਵਾਲਿਆਂ ਦੀ ਗਿਣਤੀ ਮੰਤਰਾਲੇ ਦੇ ਯੁੱਧ ਵਿੱਚ ਇਕਾਹਠ ਹਜ਼ਾਰ ਤਿੰਨ ਸੌ ਫਲਸਤੀਨੀਆਂ ਦੀ ਮੌਤ ਦੀ ਗਿਣਤੀ ਵਿੱਚ ਸ਼ਾਮਲ ਨਹੀਂ ਹੈ।
ਟਰੰਪ-ਪੁਤਿਨ ਸੰਮੇਲਨ: ਉਮੀਦਾਂ, ਜ਼ੇਲੈਂਸਕੀ ਦਾ ਇਨਕਾਰ। ਇਸ ਨਾਲ ਯੂਕਰੇਨ ਵਿੱਚ ਗੁੱਸਾ ਪੈਦਾ ਹੋ ਗਿਆ ਹੈ ਅਤੇ ਰਾਸ਼ਟਰਪਤੀ ਵੋਲੋਡੀਮੀਰ ਜ਼ੇਲੈਂਸਕੀ ਨੇ ਕਿਹਾ ਹੈ ਕਿ ਉਹਨਾਂ ਦਾ ਦੇਸ਼ ਕਬਜ਼ੇਦਾਰ ਨੂੰ ਜ਼ਮੀਨ ਨਹੀਂ ਦੇਵੇਗਾ ਅਤੇ ਯੂਕਰੇਨ ਤੋਂ ਬਿਨਾਂ ਕੋਈ ਵੀ ਫੈਸਲਾ ਸ਼ਾਂਤੀ ਦੇ ਵਿਰੁੱਧ ਫੈਸਲਾ ਹੈ। ਇਹ ਐਲਾਨ ਦੋਵਾਂ ਧਿਰਾਂ ਦੇ ਕੁਝ ਦਿਨਾਂ ਬਾਅਦ ਆਇਆ ਹੈ, ਜਿਸ ਵਿੱਚ ਸੰਕੇਤ ਦਿੱਤਾ ਗਿਆ ਸੀ ਕਿ ਦੋਵੇਂ ਨੇਤਾ ਅਗਲੇ ਹਫ਼ਤੇ ਸਿਖਰ ਸੰਮੇਲਨ ਕਰਨਗੇ। ਜ਼ੇਲੈਂਸਕੀ ਇਸ ਨੂੰ ਤਿੰਨ ਧਿਰੀ ਸਿਖਰ ਸੰਮੇਲਨ ਬਣਾਉਣ ਤੇ ਜ਼ੋਰ ਦੇ ਰਿਹਾ ਹੈ ਅਤੇ ਅਕਸਰ ਕਹਿੰਦਾ ਰਿਹਾ ਹੈ ਕਿ ਪੁਤਿਨ ਨਾਲ ਮੁਲਾਕਾਤ ਹੀ ਸ਼ਾਂਤੀ ਵੱਲ ਪ੍ਰਗਤੀ ਕਰਨ ਦਾ ਇੱਕੋ ਇੱਕ ਤਰੀਕਾ ਹੈ। ਮਾਸਕੋ ਅਤੇ ਵਾਸ਼ਿੰਗਟਨ ਵੱਲੋਂ ਬੈਠਕ ਦੀ ਪੁਸ਼ਟੀ ਕੀਤੇ ਜਾਣ ਦੇ ਕੁਝ ਘੰਟਿਆਂ ਬਾਅਦ ਆਪਣੇ ਸੰਬੋਧਨ ਵਿੱਚ ਜ਼ੇਲੈਂਸਕੀ ਨੇ ਯੂਕਰੇਨ ਤੋਂ ਬਿਨਾਂ ਲਏ ਗਏ ਕਿਸੇ ਵੀ ਫੈਸਲੇ ਨੂੰ ਮ੍ਰਿਤਕ ਜਨਮ ਕਰਾਰ ਦਿੱਤਾ। ਵਿਕਟੋਰੀਆ ਵੈਸਟਰਨ ਹਾਈਵੇ ਤੇ ਟਰੱਕਾਂ ਦੀ ਭਿਆਨਕ ਟੱਕਰ, ਅੱਗ ਲੱਗੀ। ਵਿਕਟੋਰੀਆ 'ਚ ਵੈਸਟਰਨ ਹਾਈਵੇ ਤੇ ਭਿਆਨਕ ਹਾਦਸੇ ਤੋਂ ਬਾਅਦ ਦੋ ਟਰੱਕ ਡਰਾਈਵਰ ਵਾਲ-ਵਾਲ ਬਚ ਗਏ, ਕਿਉਂਕਿ ਉਹਨਾਂ ਦੇ ਵਾਹਨਾਂ 'ਚ ਅੱਗ ਲੱਗ ਗਈ ਸੀ। ਮੈਲਬੌਰਨ ਤੋਂ ਤਿੰਨ ਸੌ ਤੀਹ ਕਿਲੋਮੀਟਰ ਉੱਤਰ ਪੱਛਮ 'ਚ ਡਿੰਬੂਲਾ ਵਿਖੇ ਅੱਜ ਸਵੇਰੇ ਕਰੀਬ ਸੱਤ ਵੀਹ ਵਜੇ ਭਿਆਨਕ ਟੱਕਰ ਹੋਈ, ਜਿਸ ਨਾਲ ਹਾਈਵੇ ਦਾ ਇੱਕ ਹਿੱਸਾ ਬੰਦ ਹੋ ਗਿਆ। ਘਟਨਾ ਵਾਲੀ ਥਾਂ ਤੋਂ ਮਿਲੀ ਫੁਟੇਜ ਇੱਕ ਟਰੱਕ ਨੂੰ ਅੱਗ ਲੱਗੀ ਹੋਈ ਦਿਖਾਈ ਦੇ ਰਹੀ ਹੈ ਅਤੇ ਮਲਬੇ 'ਚੋਂ ਕਾਲਾ ਧੂੰਆਂ ਨਿਕਲ ਰਿਹਾ ਹੈ। ਹਾਦਸੇ 'ਚ ਇੱਕ ਡਰਾਈਵਰ ਨੂੰ ਮਾਮੂਲੀ ਸੱਟਾਂ ਲੱਗੀਆਂ ਅਤੇ ਉਸ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ। ਪੁਲਿਸ ਨੇ ਚੇਤਾਵਨੀ ਦਿੱਤੀ ਹੈ ਕਿ ਟੱਕਰ ਤੋਂ ਬਾਅਦ ਡਿੰਬੂਲਾ ਰੇਨਬੋ ਰੋਡ ਅਤੇ ਬੋਰੰਗ ਹਾਈਵੇ ਵਿਚਕਾਰ ਹਾਈਵੇ ਬੰਦ ਹੋ ਗਿਆ ਹੈ। ਹਾਦਸੇ ਦੇ ਕਾਰਨਾਂ ਦਾ ਪਤਾ ਲਗਾਉਣ ਲਈ ਜਾਂਚ ਕੀਤੀ ਜਾ ਰਹੀ ਹੈ।
ਨਾਨਾ ਗਲੇਨ 'ਚ ਕਤਲ ਦੀ ਕੋਸ਼ਿਸ਼ ਦੇ ਦੋਸ਼ ਹੇਠ ਭਰਾ ਨੂੰ ਗੋਲੀ ਮਾਰਨ ਵਾਲਾ ਗ੍ਰਿਫਤਾਰ। ਇੱਕ ਵਿਅਕਤੀ ਆਪਣੇ ਭਰਾ ਵੱਲੋਂ ਗੋਲੀ ਮਾਰਨ ਤੋਂ ਬਾਅਦ ਨਾਜ਼ੁਕ ਪਰ ਸਥਿਰ ਹਾਲਤ ਵਿੱਚ ਹੈ। ਵੀਹ ਸਾਲਾ ਭਰਾ ਤੇ ਕਤਲ ਦੇ ਇਰਾਦੇ ਨਾਲ ਗੋਲੀ ਚਲਾਉਣ ਦਾ ਦੋਸ਼ ਹੈ ਤੇ ਐਤਵਾਰ ਨੂੰ ਉਸ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਪੁਲਿਸ ਨੂੰ ਸ਼ਨੀਵਾਰ ਰਾਤ ਸਾਢੇ ਅੱਠ ਵਜੇ ਕੌਫਸ ਹਾਰਬਰ ਦੇ ਨਾਨਾ ਗਲੇਨ ਵਿੱਚ ਇੱਕ ਘਟਨਾ ਸਥਾਨ ਤੇ ਬੁਲਾਇਆ ਗਿਆ ਸੀ। ਉਹਨਾਂ ਨੇ ਛਾਤੀ ਵਿੱਚ ਗੋਲੀ ਲੱਗਣ ਨਾਲ ਜ਼ਖਮੀ ਇੱਕ ਬਾਈ ਸਾਲਾ ਨੌਜਵਾਨ ਨੂੰ ਵੇਖਿਆ। ਗੋਲੀਬਾਰੀ ਤੋਂ ਪਹਿਲਾਂ ਘਰ ਵਿੱਚ ਜ਼ੋਰਦਾਰ ਬਹਿਸ ਹੋਈ ਸੀ।
ਉਸ ਵਿਅਕਤੀ ਤੇ ਕਤਲ, ਘਰੇਲੂ ਹਿੰਸਾ ਦੇ ਇਰਾਦੇ ਨਾਲ ਗੋਲੀ ਚਲਾਉਣ, ਅਣਅਧਿਕਾਰਤ ਬੰਦੂਕ ਰੱਖਣ, ਧਮਕਾਉਣ ਅਤੇ ਸ਼ਰਾਬ ਪੀ ਕੇ ਗੱਡੀ ਚਲਾਉਣ ਦੇ ਦੋਸ਼ ਹਨ। ਕੌਫਸ ਹਾਰਬਰ ਦੀ ਵਸਨੀਕ ਕੇਟੀ ਮਿਲਰ ਨੇ ਪੁਲਿਸ ਨੂੰ ਗਲੀ ਵਿੱਚ ਦੇਖਿਆ ਜਦੋਂ ਇੱਕ ਵਿਅਕਤੀ ਨੂੰ ਉਸ ਦੇ ਘਰ ਦੇ ਬਾਹਰ ਗ੍ਰਿਫਤਾਰ ਕੀਤਾ ਗਿਆ ਸੀ। ਬਰੀ ਐਡਵਰਡਜ਼ ਜਵਾਨ ਮਾਂ ਨਾਨਾ ਗਲੇਨ ਜਾਇਦਾਦ ਦੇ ਨੇੜੇ ਰਹਿੰਦੀ ਹੈ, ਜਿੱਥੇ ਗੋਲੀਬਾਰੀ ਹੋਈ ਸੀ।
ਵਿਸ਼ਵ ਖੇਡਾਂ 'ਚ ਯਾਦਵ ਨੇ ਜਿੱਤਿਆ ਕਾਂਸੀ। ਰਿਸ਼ਭ ਯਾਦਵ ਦੇ ਕਾਂਸੇ ਦੇ ਤਗਮੇ ਨੂੰ ਛੱਡ ਕੇ ਵਿਸ਼ਵ ਖੇਡਾਂ ਵਿੱਚ ਭਾਰਤੀ ਕੰਪਾਊਂਡ ਤੀਰੰਦਾਜ਼ਾਂ ਲਈ ਅੱਜ ਦਾ ਦਿਨ ਨਿਰਾਸ਼ਾਜਨਕ ਰਿਹਾ। ਭਾਰਤ ਦੀ ਮਿਕਸਡ ਟੀਮ ਪਹਿਲੇ ਗੇੜ ਵਿੱਚ ਹੀ ਹਾਰ ਗਈ। ਕੋਈ ਵੀ ਮਹਿਲਾ ਤੀਰੰਦਾਜ਼ ਪੋਡੀਅਮ ਤੱਕ ਨਹੀਂ ਪਹੁੰਚ ਸਕੀ। ਯਾਦਵ ਨੇ ਕਾਂਸੇ ਦੇ ਤਗਮੇ ਦੇ ਮੈਚ ਵਿੱਚ ਅਭਿਸ਼ੇਕ ਵਰਮਾ ਨੂੰ ਹਰਾਇਆ। ਸੈਮੀਫਾਈਨਲ ਵਿੱਚ ਯਾਦਵ ਅਮਰੀਕਾ ਦੇ ਤੀਰੰਦਾਜ਼ ਤੋਂ ਹਾਰ ਗਿਆ, ਜਦਕਿ ਵਰਮਾ ਨੀਦਰਲੈਂਡਜ਼ ਦੇ ਤੀਰੰਦਾਜ਼ ਤੋਂ ਹਾਰ ਗਿਆ। ਮਹਿਲਾ ਵਰਗ ਵਿੱਚ ਭਾਰਤੀ ਚੁਣੌਤੀ ਕੁਆਰਟਰ ਫਾਈਨਲ ਵਿੱਚ ਖਤਮ ਹੋ ਗਈ। ਪ੍ਰਨੀਤ ਕੌਰ ਕੋਲੰਬੀਆ ਦੀ ਤੀਰੰਦਾਜ਼ ਤੋਂ ਹਾਰ ਗਈ ਅਤੇ ਮਧੁਰਾ ਧਮਨਗਾਂਵਕਰ ਐਸਟੋਨੀਆ ਦੀ ਤੀਰੰਦਾਜ਼ ਤੋਂ ਹਾਰ ਗਈ। ਮਿਕਸਡ ਕੰਪਾਊਂਡ ਇਵੈਂਟ ਵਿੱਚ ਭਾਰਤੀ ਜੋੜੀ ਦੱਖਣੀ ਕੋਰੀਆ ਤੋਂ ਹਾਰ ਗਈ ਅਤੇ ਭਾਰਤੀ ਮੁਹਿੰਮ ਖਤਮ ਹੋ ਗਈ। ਰਿਕਰਵ ਵਰਗ ਵਿੱਚ ਕੋਈ ਵੀ ਤੀਰੰਦਾਜ਼ ਹਿੱਸਾ ਨਹੀਂ ਲੈ ਰਿਹਾ।
ਹਰਮਨ ਰੇਡੀਓ ਪੇਸ਼ ਕਰਦਾ ਹੈ ਦੁਨੀਆ ਭਰ ਦੀਆਂ ਖਬਰਾਂ, ਖਬਰਾਂ ਦਾ ਵਿਸ਼ਲੇਸ਼ਣ, ਪੱਖਦੇ ਮੁੱਦਿਆਂ ਤੇ ਮਾਹਿਰਾਂ ਨਾਲ ਬੇਬਾਕ ਚਰਚਾ। Programme news and views.